ਤੇ ਜੇ ਕੋਈ ਤੁਹਾਨੂੰ ਅਪਰੋਚ ਕਰੇ ਕਿ ਬਾਈ ਸਾਨੂੰ ਮੈਨੂੰ ਗਾਉਣਾ ਆਉਂਦਾ ਪਰ ਮੈਨੂੰ ਕੋਈ ਚੀਜ਼ ਨਹੀਂ ਮੇਰੇ ਕੋਲੇ, ਤੁਸੀਂ ਕਰਵਾ ਸਕਦੇ ਹੋ?
ਇੱਕ ਤੂੰ ਹੋਵੇਂ, ਇੱਕ ਮੈਂ ਹੋਵਾਂ, ਇੱਕ ਤੇਰੇ ਹੱਥ ਦੀ ਚਾਹ ਹੋਵੇ, ਤੈਨੂੰ ਤਾਂਘ ਹੋਵੇ ਮੈਨੂੰ ਮਿਲਣੇ ਦੀ, ਤੇਰੇ ਘਰ ਵੱਲ ਜਾਂਦਾ ਰਾਹ ਹੋਵੇ, ਦੋਵੇਂ ਇਕੱਠੇ ਸੁਪਨੇ ਦੇਖੀਏ ਨੀ, ਤੇਰੇ ਸਿਰ ਹੇਠਾਂ ਮੇਰੀ ਬਾਂਹ ਹੋਵੇ, ਮੈਂ ਪੁੱਛਾਂ ਮੱਥਾ ਚੁੰਮਣੇ ਲਈ, ਤੈਥੋਂ ਹਾਂ ਹੋਵੇ ਨਾ ਨਾ ਹੋਵੇ, ਤੈਥੋਂ ਹਾਂ ਹੋਵੇ ਨਾ ਨਾ ਹੋਵੇ।
ਹੂੰ ਹੂੰ ਕੀ ਬਾਤ ਹੈ, ਕੀ ਬਾਤ।
ਜਾਂ ਕਹਿ ਲਈਏ ਕਿਰਪਾ ਤੁਹਾਡੇ 'ਤੇ ਇੱਦਾਂ ਦੀ ਹੁੰਦੀ ਆ ਕਿ ਆਪਣੇ ਆਪ ਤੁਹਾਡੇ 'ਚ ਥੋੜ੍ਹਾ ਛੋਟੀ ਉਮਰ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਵਾ।
ਹੂੰ
ਬਸ ਉਹਨੂੰ ਥੋੜ੍ਹੀ ਜਿਹੀ ਇੱਕ ਚਿੰਗਾਰੀ ਦੀ ਲੋੜ ਹੁੰਦੀ ਆ, ਜਦੋਂ ਉਹ ਮਿਲ ਗਈ ਤਾਂ ਉਹ ਸਾਹਮਣੇ ਆ ਜਾਣਾ ਤੁਹਾਡੇ।
ਉਹ ਜਦੋਂ ਤੁਸੀਂ ਐ ਵੱਡੇ ਵੱਡੇ ਸਟੂਡੀਓਜ਼ ਤੇ ਮਤਲਬ ਗਾਉਣ ਜਾਂਦੇ ਹੋ ਤਾਂ ਉੱਥੇ ਐਕਸਪੀਰੀਅੰਸ ਕਿਵੇਂ ਦਾ ਹੁੰਦਾ, ਉੱਥੇ ਕੀ ਚੀਜ਼ਾਂ ਦੇਖਣ ਨੂੰ ਮਿਲਦੀਆਂ?
ਤੇ ਬਿਲਕੁਲ ਪਹਿਲਾਂ ਤਾਂ ਅਜੇ ਥੋੜ੍ਹਾ ਸਟਰਗਲ ਚੱਲ ਰਿਹਾ ਵਾ, ਮਿਹਨਤ ਕਰ ਰਹੇ ਹਾਂ ਅਤੇ ਨਵੇਂ ਬੰਦਿਆਂ ਨੂੰ ਮੌਕਾ ਬਹੁਤ ਘੱਟ ਮਿਲਦਾ, ਅਤੇ ਪਰ ਮਿਹਨਤ ਕਰ ਰਹੇ ਹਾਂ, ਹੌਲੀ ਹੌਲੀ ਸਿੱਖ ਰਹੇ ਹਾਂ।
ਹੂੰ ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ Sada punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ। ਮੇਰੇ ਹੱਥ ਦੇ ਵਿੱਚ ਡੱਫਲੀ ਦੇਖ ਕੇ ਤੁਹਾਨੂੰ ਅੰਦਾਜ਼ਾ ਲੱਗ ਹੀ ਗਿਆ ਹੋਣਾ ਹੈ ਕਿ ਮੈਂ ਗੱਲ ਕਿਸ ਚੀਜ਼ ਦੀ ਕਰਨ ਲੱਗਿਆ, ਕਿਉਂਕਿ ਸਾਡਾ ਕੰਮ ਹੈ ਪੰਜਾਬ ਦੀ ਨੌਜਵਾਨੀ ਨੂੰ ਉਤਸ਼ਾਹਿਤ ਕਰਨਾ, ਪਰ ਉਸ ਸਭ ਦੇ ਵਿੱਚ ਕਈ ਵਾਰ ਅਜਿਹੇ ਹੀਰੇ ਸਾਨੂੰ ਆਪਣੀਆਂ ਇੰਟਰਵਿਊਜ਼ ਦੇ ਵਿੱਚ ਜਾਂ ਗੱਲਾਂ ਬਾਤਾਂ ਦੇ ਵਿੱਚ ਮਿਲ ਜਾਂਦੇ ਆ, ਜਿਸ ਨੂੰ ਸੁਣ ਕੇ ਜਿਨ੍ਹਾਂ ਨੂੰ ਸੁਣ ਕੇ ਤੁਹਾਨੂੰ ਇਹ ਅਹਿਸਾਸ ਹੋ ਜਾਣਾ ਕਿ ਤੁਹਾਡੇ ਵਿੱਚ ਜਿਹੜਾ ਲੁਕਿਆ ਹੋਇਆ ਕਲਾਕਾਰ ਹੈ ਉਹ ਅਸਲ ਦੇ ਵਿੱਚ ਹੈ ਕਿੱਥੇ। ਅੱਜ ਤੁਹਾਨੂੰ ਮਿਲਵਾਵਾਂਗੇ। ਪਹੁੰਚੇ ਹੋਏ ਆ ਪਿੰਡ ਭੋਰਾ, ਇਹ ਸੁਧਾਰ ਸ਼ਹਿਰ ਕਸਬੇ ਦੇ ਨੇੜੇ ਮੁੱਲਾਪੁਰ ਦੇ ਨਜ਼ਦੀਕ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੈ, ਜਿੱਥੇ ਪਿੰਡ ਭੋਰਾ ਦੇ ਇੱਕ ਘਰ ਦੀ ਛੱਤ ਤੇ ਬਣੇ ਇੱਕ ਅਜਿਹੇ ਸਟੂਡੀਓ ਦੀ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਜਿੱਥੇ ਇਹ ਵੀਰ ਇੱਕ ਇੱਕ ਮੇਰੇ ਨਾਲ ਬੈਠਾ ਹੈ ਬੱਬੀ ਰਕਬਾ ਵੀਰ ਤੇ ਇੱਕ ਸੋਨੀ ਹੋਣੀ ਬੈਠੇ ਆ। ਇਹਨਾਂ ਦੇ ਵੱਲੋਂ ਇਹ ਸਟੂਡੀਓ ਬਣਾਇਆ ਗਿਆ, ਜਿਹੜਾ ਕਿ ਤੁਹਾਨੂੰ ਇਹ ਸ਼ੱਕ ਵੀ ਪਵਾ ਸਕਦਾ ਹੈ ਕਿ ਅਸੀਂ ਕਿਸੇ ਚੰਡੀਗੜ੍ਹ ਦੇ ਸੈਕਟਰਾਂ ਵਾਲੇ ਸਟੂਡੀਓ ਵਿੱਚ ਤਾਂ ਨਹੀਂ ਬੈਠੇ। ਇੰਨਾ ਹੀ ਨਹੀਂ, ਇਹਨਾਂ ਵੀਰਾਂ ਹੋਰਾਂ ਕੋਲੇ ਜਿਹੜਾ ਹੁਨਰ ਆ ਉਹ ਤੁਹਾਡੀ ਜ਼ਿੰਦਗੀ ਵੀ ਬਦਲ ਸਕਦਾ ਹੈ। ਅਕਸਰ ਅਸੀਂ ਦੇਖਿਆ ਹੈ ਕਿ ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਗਾਉਣ ਦਾ ਜਾਂ ਕੁਝ ਗੁਣਗੁਣਾਉਣ ਦਾ ਬਹੁਤ ਸ਼ੌਂਕ ਹੁੰਦਾ ਅਤੇ ਕਈ ਸ਼ੌਂਕ ਇਹ ਵੀ ਰੱਖਦੇ ਆ ਕਿ ਸਾਡਾ ਸ਼ਾਇਦ ਗਾਣਾ ਰਿਲੀਜ਼ ਹੋ ਜਾਵੇ। ਉਸ ਕਰਕੇ ਇਹ ਸੋਚਦੇ ਰਹਿੰਦੇ ਆ ਕਿ ਕਾਸ਼ ਸਾਡੀ ਜਿਹੜੀ ਉਹ ਮਿਊਜ਼ਿਕ ਦੀ ਐਡੀਟਿੰਗ ਹੈ ਜਾਂ ਮਿਊਜ਼ਿਕ ਕੰਪੋਜ਼ ਕਿਵੇਂ ਕਰਾਉਣਾ ਆ, ਜਾਂ ਸਾਨੂੰ ਸਟੂਡੀਓ ਮਿਲ ਜਾਵੇ। ਤਾਂ ਅੱਜ ਅਸੀਂ ਪਹੁੰਚੇ ਹੋਏ ਹਾਂ ਜਨਾਬ ਮਿਊਜ਼ਿਕ ਸਟੂਡੀਓ ਦੇ ਵਿੱਚ। ਇੱਥੇ ਹੀ ਗਾਣੇ ਕੰਪੋਜ਼ ਹੁੰਦੇ ਆ, ਇੱਥੇ ਤੁਸੀਂ ਗਾਣੇ ਗਾ ਸਕਦੇ ਹੋ। ਮੇਰੇ ਪਿੱਛੇ ਤੁਸੀਂ ਮਾਈਕ ਦੇਖ ਸਕਦੇ ਹੋ ਤੇ ਮੇਰੇ ਨਾਲ ਸਭ ਤੋਂ ਪਹਿਲਾਂ ਮੈਂ ਤਾਰੁਫ਼ ਕਰਾਵਾਂਗਾ ਇੱਕ ਬਹੁਤ ਹੀ ਛੋਟੀ ਉਮਰ ਦਾ ਮੁੰਡਾ, ਪਰ ਜੇਕਰ ਬੱਬੀ ਰਕਬਾ ਦੇ ਤੁਸੀਂ ਗਾਣੇ YouTube ਤੇ ਜਾ ਕੇ ਕਲਿੱਕ ਕਰੋਗੇ ਤਾਂ ਤੁਹਾਨੂੰ ਇੰਜ ਲੱਗਣਾ ਕਿ ਕੋਈ ਬਹੁਤ ਵੱਡੇ ਸਿੱਖੇ ਹੋਏ ਸਟਾਰ ਵਾਂਗ ਇਸ ਦੇ ਵੱਲੋਂ ਰੈਪ ਤੇ ਗਾਣੇ ਗਾਏ ਜਾਂਦੇ ਨੇ ਤੇ ਜਿਹੜਾ ਪਿੱਛੇ ਮਿਊਜ਼ਿਕ ਚੱਲਦਾ ਹੁੰਦਾ, ਕੰਪੋਜ਼ ਕੀਤਾ ਹੁੰਦਾ, ਇਹਨਾਂ ਦਾ ਹੀ ਹੁੰਦਾ ਆ। ਕਿਸ ਤਰ੍ਹਾਂ ਇਹ ਚੀਜ਼ਾਂ ਚੱਲਦੀਆਂ ਪਈਆਂ ਤੇ ਤੁਹਾਨੂੰ ਕਿੰਜ ਸੌਖਾ ਹੋ ਸਕਦਾ ਹੈ ਆਪਣੀ ਮਿਊਜ਼ਿਕ ਐਲਬਮ ਬਣਾਉਣ ਨੂੰ ਲੈ ਕੇ, ਜਾਂ ਤੁਸੀਂ social media influencer ਬਣਨਾ ਚਾਹੁੰਦੇ ਹੋ ਤੇ ਇਹ ਕੀ ਗੁਣ ਲਈ ਬੈਠੇ ਆ ਆਪਣੇ ਦੇ ਆਪ ਆਪ ਦੇ ਵਿੱਚ, ਗੱਲਬਾਤ ਕਰਦੇ ਆ। ਕੀ ਹਾਲ ਹੈ ਵੀਰੇ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਧੰਨਵਾਦ ਪਹਿਲਾਂ ਤੁਸੀਂ ਆਏ ਤਾਂ ਸਮਾਂ ਕੱਢ ਕੇ ਸਾਡੇ ਕੋਲ।
Thank you. ਬੱਬੀ, ਪਹਿਲੀ ਗੱਲ ਤਾਂ ਤੁਸੀਂ ਇਹ ਦੱਸੋ, ਅਸੀਂ ਤੁਹਾਡੇ ਗਾਣੇ ਦੇਖੇ, YouTube ਤੇ ਦੇਖੇ, ਉਹ ਗਾਣੇ ਸੁਣ ਕੇ ਮੈਨੂੰ ਪਹਿਲੀ ਵਾਰ 'ਚ ਇਹ ਮਹਿਸੂਸ ਹੋ ਗਿਆ ਸੀ ਕਿ ਬਹੁਤ ਹਾਈ ਫਾਈ ਸਟੂਡੀਓ ਦੇ ਵਿੱਚ ਕੰਪੋਜ਼ ਕੀਤੇ ਹੋਏ ਆ ਤੇ ਤੁਸੀਂ ਨਹੀਂ ਗਾਉਂਦੇ ਪਏ, ਇਹ ਜਿਵੇਂ ਤਕੜੇ ਰੈਪ ਸਟਾਰ ਹੁੰਦੇ ਆ ਉਹ ਗਾਉਂਦੇ ਪਏ ਆ। ਤੇ ਨਾਲ ਦੀ ਨਾਲ ਤੁਸੀਂ ਆਪਾਂ ਪਹਿਲਾਂ ਜਿਸ ਤਰ੍ਹਾਂ ਜ਼ਿਕਰ ਕੀਤਾ ਆ ਕਿ ਲਿਖੇ ਵੀ ਤੁਸੀਂ ਹੀ ਆ, ਗਾਏ ਵੀ ਤੁਸੀਂ, ਕੰਪੋਜ਼ ਵੀ ਤੁਸੀਂ ਕੀਤੇ, ਤੁਹਾਡੇ ਨਾਲ ਤੁਹਾਡਾ ਫਰੈਂਡ ਸੋਨੀ ਹੁਣੀ ਹੁੰਦੇ ਆ। ਜੇਕਰ ਇਹ ਸਾਰੇ ਆਪਾਂ ਗੱਲ ਕੀਤੀ ਜਾਵੇ ਸਿਨੈਰੀਓ ਦੀ, ਇਸ ਦੇ ਵਿੱਚ ਜਿਹੜੇ ਦਰਸ਼ਕ, ਮੈਂ ਪਹਿਲਾ ਸਵਾਲ ਇਹੀ ਕਰਦਾ ਆ, ਚਾਹੁੰਦੇ ਆ ਵੀ ਅਸੀਂ ਵੀ ਸੋਸ਼ਲ ਮੀਡੀਆ ਥੋੜ੍ਹੇ ਜਿਹਾ ਐਕਟਿਵ ਹੋਣਾ ਚਾਹੁੰਦੇ ਆ, ਅਸੀਂ ਗਾ ਲੈਂਦੇ ਆ, ਪਰ ਸਾਨੂੰ ਮਿਊਜ਼ਿਕ ਕਿੱਥੋਂ ਬਣਨਾ, ਕਿੱਥੇ ਗਾਉਣਾ, ਕੰਪੋਜ਼ ਜਾਂ ਵੀਡੀਓ ਡਾਇਰੈਕਸ਼ਨ ਕਿਵੇਂ ਕਰਨੀ ਆ, ਉਹ ਤੁਸੀਂ ਕੀ ਕਰਾ ਦਿੰਦੇ ਹੋ?
ਬਿਲਕੁਲ ਹਾਂਜੀ, ਸਾਰਾ ਕੁਝ ਅਸੀਂ ਉਪਲਬਧ ਕਰਵਾ ਦਿੰਦੇ ਹਾਂ, ਕਿਉਂਕਿ ਮਿਊਜ਼ਿਕ ਸਾਰਾ ਸਟੂਡੀਓ ਆਪਣਾ ਆਪਦਾ ਹੀ ਆ ਅਤੇ ਮੇਰੇ ਨਾਲ ਵੀਰ ਜੀ ਬੈਠੇ ਆ ਸੋਨੀ ਕੁਮਾਨ ਜੀ, ਅਤੇ ਇਹੀ ਸਾਰਾ ਕੁਝ ਕਰਦੇ ਨੇ ਅਤੇ ਬਕਾਇਦਾ ਇਹ ਮਿਊਜ਼ਿਕ ਟੀਚਰ ਵੀ ਨੇ, ਅਤੇ ਇਹਨਾਂ ਕੋਲ ਤੁਸੀਂ ਆ ਕੇ ਆਪਣਾ ਮਿਊਜ਼ਿਕ ਤੁਸੀਂ ਕਰਵਾ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ।
ਹੂੰ ਹੂੰ
ਤੁਸੀਂ ਉਹ ਫੋਕ ਟੱਚ ਹੋ ਗਿਆ, ਵੈਸਟਰਨ ਹੋ ਗਿਆ, ਕਿਸੇ ਵੀ ਤਰ੍ਹਾਂ ਦਾ ਕਿੱਦਾਂ ਦਾ ਮਿਊਜ਼ਿਕ ਚਾਹੀਦਾ ਅਸੀਂ ਇੱਥੇ ਬਣਾ ਦਿੰਦੇ ਹਾਂ ਅਤੇ ਬਹੁਤ ਹੀ ਘੱਟ ਬਜਟ ਦੇ ਵਿੱਚ ਅਸੀਂ ਮਿਊਜ਼ਿਕ ਕਰਦੇ ਹਾਂ, ਅਤੇ ਜੋ ਕਿ ਵਧੀਆ ਟੈਲੈਂਟ ਮੁੰਡਾ ਅੱਛਾ ਗਾਉਂਦਾ, ਕੋਈ ਕੁੜੀ ਅੱਛੀ ਗਾਉਂਦੀ ਆ, ਅਤੇ ਜਿੰਨੀ ਹੈਲਪ ਹੁੰਦੀ ਅਸੀਂ ਉਹਦੀ ਹੈਲਪ ਵੀ ਕਰਦੇ ਹਾਂ।
ਹਾਂ ਬੱਬੀ, ਤੁਸੀਂ ਇਹ ਦੱਸੋ ਵੀ ਤੁਹਾਡਾ ਆਪਣਾ ਪਿੰਡ ਕੌ ਕਿਹੜਾ ਵਾ, ਕਿੰਨੀ ਕੁ ਐਜੂਕੇਸ਼ਨ ਕੀਤੀ ਹੋਈ ਹੈ ਤੇ ਕੀ ਚੱਲਦਾ ਅੱਜ ਕੱਲ੍ਹ?
ਜੀ ਮੇਰਾ ਨਾਮ, ਪੱਕਾ ਨਾਮ ਤਾਂ ਮੇਰਾ ਬਲਵੰਤ ਸਿੰਘ ਹੈ ਜੀ, ਅਤੇ ਉੱਦਾਂ ਮੈਂ ਮਿਊਜ਼ਿਕ ਇੰਡਸਟਰੀ ਮੇਰਾ ਨਾਮ ਬੱਬੀ ਰਕਵਾ, ਅਤੇ ਰਕਵਾ ਮੇਰਾ ਪਿੰਡ ਹੈ ਮੁੱਲਾਂਪੁਰ ਦੇ ਲਾਗੇ, ਅਤੇ ਮੇਰੀ ਬੀਟੈਕ ਕੀਤੀ ਹੈ ਸਿਵਲ ਇੰਜੀਨੀਅਰਿੰਗ ਦੀ, ਅਤੇ ਉਹਦੀ ਮੈਂ ਜੋਬ ਕਰ ਰਿਹਾ ਅਤੇ ਨਾਲ ਮੇਰਾ ਪਾਰਟ ਟਾਈਮ ਮਿਊਜ਼ਿਕ ਦਾ ਚੱਲ ਰਿਹਾ ਵਾ।
ਹੂੰ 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 ਨਹੀਂ, ਤੁਸੀਂ ਮਤਲਬ ਗ੍ਰੈਜੂਏਸ਼ਨ ਇਨ ਬੀਟੈਕ ਕੀਤੀ ਹੋਈ ਹੈ ਤੇ ਉੱਤੋਂ ਜੌਬ ਵੀ ਕਰਦੇ ਪਏ ਹੋ ਤੇ ਨਾਲ ਇਹ ਵੀ ਕਰਦੇ ਪਏ ਹੋ, ਕਿਉਂਕਿ ਮੈਂ ਤੁਹਾਡੀ ਉਮਰ ਕਿੰਨੀ ਕੁ ਹੈ?
ਮੇਰੀ ਚੌਵੀ ਸਾਲ ਉਮਰ ਹੈ ਜੀ।
ਚੌਵੀ ਸਾਲ ਦੀ ਉਮਰ ਦੇ ਵਿੱਚ ਅਕਸਰ ਦੇਖਿਆ ਜਾਂਦਾ ਹੈ ਕਿ ਅੱਜ ਕੱਲ੍ਹ ਮੁੰਡੇ ਬਸ ਰੀਲਾਂ ਹੀ ਦੇਖਦੇ ਰਹਿੰਦੇ ਆ, ਤੁਸੀਂ ਇੰਨਾ ਕੁਛ ਕਰੀ ਬੈਠੇ ਹੋ ਤੇ ਨਾਲ ਇਹ ਜਿਹੜਾ ਮੈਂ ਤੁਹਾਡੇ ਨਾਲ ਗੱਲਾਂ ਕਰਕੇ ਦੇਖਿਆ ਕਿ ਇੱਕ ਅੰਦਰੋਂ ਕੀੜਾ ਬੜਾ ਵਾ ਵੀ ਕੁਛ ਬਣਨ ਦਾ ਕੀੜਾ ਆ, ਇਹ ਜਿਹੜੀ ਮਿਹਨਤ ਚੱਲਦੀ ਪਈ ਹੈ, ਇਹ ਸ਼ੌਂਕ ਕਦੋਂ ਪੈਦਾ ਹੋਇਆ?
ਬਿਲਕੁਲ ਜੀ। ਇਹ ਸ਼ੌਕ ਮੈਨੂੰ ਸਕੂਲ ਟਾਈਮ ਤੋਂ ਹੀ ਹੈ ਚੱਲਦਾ ਰਿਹਾ ਆਪਣਾ, ਅਤੇ ਉਦੋਂ ਪੜ੍ਹਦੇ ਸੀ, ਸੁਣਦੇ ਸੀ ਨਵਾਂ ਨਵਿਆਂ ਨੂੰ, ਪੁਰਾਣਿਆਂ ਨੂੰ, ਅਤੇ ਹੁਣ ਵੀ ਸਾਰਾ ਸਿੱਖ ਹੀ ਰਹੇ ਹਾਂ ਸਾਰਾ ਕੁਛ ਨਵੇਂ ਕਲਾਕਾਰਾਂ ਨੂੰ ਦੇਖ ਕੇ, ਅਤੇ ਮਿਹਨਤ ਕਰ ਰਹੇ ਹਾਂ ਅਤੇ ਇੱਕ ਦਿਨ ਮੁਕਾਮ ਜ਼ਰੂਰ ਮਿਲੂਗਾ।
ਹੂੰ ਹੂੰ ਅੱਛਾ, ਜੇ ਮਿਹਨਤ ਦੀ ਗੱਲ ਕੀਤੀ ਜਾਵੇ, ਪਹਿਲੀ ਵਾਰੀ ਕਿੱਥੇ ਕਦੋਂ ਗਾਉਣ ਦਾ ਮੌਕਾ ਮਿਲਿਆ?
ਅਤੇ ਪਹਿਲੀ ਵਾਰ ਸਕੂਲ ਦੇ ਵਿੱਚ ਹੀ, ਅਤੇ ਫਿਰ ਮੈਂ ਲੁਧਿਆਣਾ ਗਰੁੱਪ ਆਫ ਕਾਲਜ 'ਚ ਪੜ੍ਹਿਆ ਅਤੇ ਉੱਥੇ ਯਾਰਾਂ ਦੋਸਤਾਂ ਦੇ ਵਿੱਚ ਪਾਰਟੀਜ਼ ਵਗੈਰਾ ਵਿੱਚ ਗਾਇਆ, ਅਤੇ ਉਹ ਤੋਂ ਬਾਅਦ ਫਿਰ ਵੀਰ ਜੀ ਉਹਨਾਂ ਨਾਲ ਮਿਲਾਪ ਹੋਇਆ ਅਤੇ ਸਟੂਡੀਓ ਤਿਆਰ ਕੀਤਾ ਅਤੇ ਇੱਥੇ ਕਰ ਰਹੇ ਹਾਂ ਬਸ।
ਹੂੰ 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 ਨਹੀਂ, ਮੈਂ ਤੁਹਾਡੀਆਂ YouTube ਤੇ ਵੀਡੀਓਜ਼ ਦੇਖੀਆਂ, ਲੱਖਾਂ ਤੱਕ ਗਈਆਂ ਹੋਈਆਂ ਵੀਡੀਓ। ਜਿਸ ਤਰ੍ਹਾਂ ਆਪਾਂ ਗੱਲ ਕਰਦੇ ਪਏ ਸੀ ਵੀ ਤੁਹਾਡੇ ਗਾਣੇ ਕਿਹੜੇ ਕਿਹੜੇ ਆ, ਤੁਸੀਂ ਇੱਕ ਵਾਰ ਫੇਰ ਜ਼ਿਕਰ ਕਰਿਓ ਕਿਹੜੇ ਕਿਹੜੇ ਗਾਣੇ ਜਿਹੜੇ ਟਾਈਪ ਕਰਕੇ ਬੰਦੇ ਸੁਣ ਸਕਦੇ ਆ।
ਫਿਲਹਾਲ ਤੁਸੀਂ ਨਾ ਬੱਬੀ ਰਕਬਾ ਲਿਖ ਕੇ ਮੇਰਾ ਸਾਰੇ ਗਾਣੇ ਸੁਣ ਸਕਦੇ ਹੋ YouTube ਦੇ ਉੱਪਰ, ਅਤੇ ਬਾਕੀ ਔਨਲਾਈਨ ਸਾਈਟਸ 'ਤੇ ਮੇਰੇ ਗਾਣੇ ਸਾਰੇ ਹੈਗੇ ਆ, ਵਿੰਕ, ਸਪੋਟੀਫਾਈ, ਸਾਰੇ ਜਗ੍ਹਾ 'ਤੇ।
ਠੀਕ ਆ। ਹੂੰ
ਅਤੇ ਬੱਬੀ ਰਕਬਾ ਲਿਖੋਗੇ ਤਾਂ ਸਾਰੇ ਗਾਣੇ ਆ ਜਾਣਗੇ ਮੇਰੇ।
ਬੜੀ ਕਮਾਲ ਦੀ ਗੱਲ ਆ ਕਿ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਇਹ ਹੁਨਰ ਦੇਖਦੇ ਹੋ, ਇਸ ਹੁਨਰ ਦੇ ਵਿੱਚ ਤੁਹਾਨੂੰ ਸ਼ਾਇਦ ਇੱਥੋਂ ਅੰਦਾਜ਼ਾ ਨਹੀਂ ਹੁੰਦਾ ਹੋਣਾ, ਪਰ ਜਿੱਥੇ ਜਗ੍ਹਾ ਤੇ ਜਾ ਕੇ ਮੈਂ ਬੈਠਾ ਆ, ਇਹ ਵੀਰ ਹੋਰਾਂ ਦੇ ਵੱਲੋਂ ਆਪਣੇ ਘਰ ਦੇ ਵਿੱਚ ਸਟੂਡੀਓ ਪੂਰੀ ਸਾਊਂਡ ਪ੍ਰੂਫ ਕੀਤਾ ਹੋਇਆ, ਫਾਰਮਸ ਲਾਈ ਹੋਈ ਆ, ਇੱਕ ਵੱਡੀ ਰੋਡ ਕੰਪਨੀ ਦੇ ਹੈੱਡਫੋਨ, ਸਪੀਕਰ, ਮਾਈਕ ਜਿਹੜੇ ਬਣਾਏ ਹੋਏ ਆ, ਰੱਖੇ ਹੋਏ ਆ, ਲੈਪਟਾਪ, ਐਡੀਟਿੰਗ ਦਾ ਸੈਟਅਪ, ਨਾਲੇ ਮਿਊਜ਼ਿਕ ਜਿਹੜੇ ਹੁੰਦੇ ਆ, ਪੂਰੀ ਚੀਜ਼ਾਂ ਰੱਖੀਆਂ ਹੋਈਆਂ ਨੇ। ਬਾਈ ਜੇਕਰ ਗੱਲ ਕੀਤੀ ਜਾਵੇ, ਕਈ ਵਾਰ ਬੰਦੇ ਨੂੰ ਹੁੰਦਾ ਵੀ ਕਿ ਮੈਂ ਸ਼ਾਇਰੀ ਦਾ, ਗਾਉਣ ਦਾ ਸ਼ੌਂਕ ਰੱਖਦਾ, ਜੇਕਰ ਸ਼ਾਇਰੀ ਦੀ ਗੱਲ ਕੀਤੀ ਜਾਵੇ, ਕੋਈ ਕੁਛ ਹੈ ਦਿਮਾਗ ਦੇ ਵਿੱਚ ਯਾਦ ਆਉਂਦਾ ਪਿਆ ਮੈਂ ਸੁਣਾਉਣ ਦੀ ਜੇ ਕੋਈ ਕੋਸ਼ਿਸ਼ ਕਰੋ?
ਹਾਂਜੀ ਬਿਲਕੁਲ, ਸ਼ਾਇਰੀ ਤਾਂ ਮੈਂ ਅਕਸਰ ਲਿਖਦਾ ਰਹਿੰਦਾ ਅਤੇ ਤੁਸੀਂ ਇੰਸਟਾ ਦੇ ਉੱਪਰ ਮੇਰੇ ਦੇਖ ਸਕਦੇ ਹੋ, ਮੈਂ ਕਾਫੀ ਅਪਲੋਡ ਕਰਦਾ ਰਹਿੰਦਾ ਉੱਥੇ।
ਹੂੰ ਹੂੰ
ਅਤੇ ਯਾਦ ਇੱਕ ਮੈਂ ਨਵੀਂ ਲਿਖੀ ਸੀ, ਕਹਿੰਦਾ ਇੱਕ ਤੂੰ ਹੋਵੇਂ ਇੱਕ ਮੈਂ ਹੋਵਾਂ, ਇੱਕ ਤੇਰੇ ਹੱਥ ਦੀ ਚਾਹ ਹੋਵੇ, ਤੈਨੂੰ ਤਾਂਘ ਹੋਵੇ ਮੈਨੂੰ ਮਿਲਣੇ ਦੀ, ਤੇਰੇ ਘਰ ਵੱਲ ਜਾਂਦਾ ਰਾਹ ਹੋਵੇ, ਦੋਵੇਂ ਇਕੱਠੇ ਸੁਪਨੇ ਦੇਖੀਏ ਨੀ, ਤੇਰੇ ਸਿਰ ਹੇਠਾਂ ਮੇਰੀ ਬਾਂਹ ਹੋਵੇ, ਮੈਂ ਪੁੱਛਾਂ ਮੱਥਾ ਚੁੰਮਣੇ ਲਈ, ਤੇਥੋਂ ਹਾਂ ਹੋਵੇ ਨਾ ਨਾ ਹੋਵੇ, ਤੇਥੋਂ ਹਾਂ ਹੋਵੇ ਨਾ ਨਾ ਹੋਵੇ।
ਹੂੰ ਹੂੰ ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਜੇਕਰ ਮੈਂ ਕਹਾਂ ਬਾਈ ਕੋਈ ਸੁਣਾ ਵੀ ਦਿਓ ਕੋਈ ਚੀਜ਼, ਆਪਾਂ ਗੱਲ ਤਾਂ ਕੀਤੀ ਹੁਣ ਸਿੰਗਰਾਂ ਦੀ, ਕੋਈ ਸੁਣਾ ਵੀ ਦਿਓ ਚੀਜ਼।
ਅਤੇ ਗਾਣਾ ਅੱਜ ਬਣਾਉਣ ਲੱਗੀ ਸੀ, ਤੁਹਾਨੂੰ ਸੁਣਾ ਦਿੰਦਾ ਨਵਾਂ।
ਹੂੰ
ਨੀਲੇ ਨੀਲੇ ਅੰਬਰ ਤੇ ਨਾਮ ਮੈਂ ਲਿਖਾ ਦਇਓ, ਸੱਚਾ ਨੀ ਉੱਤੇ ਫੋਟੋ ਤੇਰੀ ਲਾ ਦੇਵਾਂ, ਮਿੱਟੀ ਦੇ ਕਣਾਂ ਦੇ ਵਾਂਗੂ ਹਵਾ ਵਿੱਚ ਰਚ ਕੇ ਤੋਂ ਉੱਡ ਫੁੱਡ ਤੇਰੇ ਕੋਲੇ ਆ ਜਾਵਾਂ, ਯਾਦ ਤੇਰੀ ਆਉਂਦੀ ਅੱਖਾਂ ਮੇਰੀਆਂ ਚ ਪਾਉਂਦੀ ਇੱਕ ਤਾਂਘ ਵਾਲੀ ਸੁਰਮ ਸਲਾਈ ਨੀ, ਲੱਭਦਾ ਫਿਰਾਂ ਮੈਂ ਤੈਨੂੰ ਦੁਨੀਆ ਦੀ ਭੀੜ ਵਿੱਚ, ਮੇਰੇ ਕਦੇ ਸਾਹਮਣੇ ਤਾਂ ਆਈ ਨੀ।
ਬਾਈ ਜੀ ਹੁਣ ਤੁਸੀਂ ਗਾਣਾ ਸੁਣ ਲਿਆ, ਆਵਾਜ਼ ਕਿੰਨੀ ਮਿੱਠੀ ਆ ਬਾਈ ਦੀ, ਤੇ ਜਿਹੜੇ ਉਹ ਗਾਣੇ ਦੇ ਬੋਲ ਵਾ, ਇਹ ਗਾਣਾ ਲਿਖਿਆ ਕਿਹਨੇ ਆ?
ਆਪ ਹੀ ਲਿਖਦੇ ਹਾਂਜੀ,
ਆਪ ਲਿਖਿਆ ਗਾਣਾ? ਇਹ ਜਦੋਂ ਗਾਣਾ ਲਿਖਦੇ ਹੋ, ਇਹ ਫਿਰ ਕੀ ਜ਼ਿਹਨ ਚ ਆਉਂਦਾ ਹੈ, ਕਿਵੇਂ ਮਾਹੌਲ ਬਣਦਾ ਗਾਣਾ ਲਿਖਣ ਦਾ?
ਬਸ ਇੱਦਾਂ ਹੀ ਥੋੜ੍ਹਾ ਬਹੁਤ ਪੜ੍ਹ ਲਈਦਾ ਜੀ, ਪੜ੍ਹ ਕੇ ਕਿਤਾਬਾਂ ਦੇ ਵਿੱਚੋਂ ਸਿੱਖਦੇ ਹਾਂ, ਅਤੇ ਜਦੋਂ ਲਿਖਣ ਬੈਠੀਦਾ ਤਾਂ ਇੱਕ ਲਾਈਨ ਲਿਖਦਾ ਅਤੇ ਬਾਕੀ ਫਿਰ ਆਪਣੇ ਆਪ ਸਾਰਾ।
ਠੀਕ ਹੈ। ਹੂੰ ਹੂੰ ਜਿਵੇਂ ਮੰਨ ਲਓ ਇੱਕ ਗਾਣਾ ਲਿਖਣ ਨੂੰ ਕਿੰਨਾ ਕੁ ਸਮਾਂ ਲੱਗ ਜਾਂਦਾ? ਹਫ਼ਤਾ, ਦਸ ਦਿਨ, ਦਿਹਾੜੀ ਕਿ ਕੁਛ ਘੰਟੇ?
ਨਹੀਂ ਨਹੀਂ, ਕਈ ਵਾਰ ਸਟੂਡੀਓ ਬੈਠੇ ਹੁੰਦੇ ਹਾਂ ਅਤੇ ਬੀਟ ਤਿਆਰ ਹੁੰਦੀ ਆ ਤਾਂ ਪੰਜ ਦਸ ਮਿੰਟ ਹੀ ਲੱਗਦੇ ਆ, ਨਾਲ ਦੀ ਨਾਲ ਬਿਲਕੁਲ ਬਣ ਜਾਂਦਾ ਗਾਣਾ।
ਹੂੰ ਅੱਛਾ।
ਅਤੇ ਕਈ ਗਾਣਿਆਂ ਨੂੰ ਕਾਫੀ ਟਫ ਸਮਾਂ ਵੀ ਲੱਗ ਜਾਂਦਾ ਅਤੇ ਕਈ ਗਾਣੇ ਮੌਕੇ 'ਤੇ ਲਿਖੇ ਜਾਂਦੇ ਆ।
ਹੂੰ ਲਿਖੇ ਜਾਂਦੇ ਆ।
ਹਾਂਜੀ ਬਿਲਕੁਲ।
ਠੀਕ ਆ। ਅੱਛਾ, ਜੇਕਰ ਗੱਲ ਕੀਤੀ ਜਾਵੇ ਬੱਬੀ ਰਕਬਾ, ਇਹ ਜਦੋਂ ਗਾਣੇ ਗਾਉਂਦਾ ਕਿ ਕਈ ਵਾਰ ਕਿਸੇ ਨਾਲ ਗਾਉਣ ਦਾ ਮੌਕਾ ਵੀ ਮਿਲਿਆ ਹੋਣਾ ਵਾ, ਕਿੱਥੇ ਕੋਈ ਐਕਸਪੀਰੀਅੰਸ ਕਦੇ ਇਸ ਤਰ੍ਹਾਂ ਦਾ ਹੋਇਆ ਕਿ ਅਗਲੇ ਬੰਦੇ ਨੇ ਆ ਕੇ ਕਿਹਾ ਹੋਵੇ ਬਾਈ ਕਿਆ ਹੀ ਬਾਤਾਂ ਕਰਤੀਆਂ ਅੱਜ ਤਾਂ?
ਅਤੇ ਬਿਲਕੁਲ ਹਾਂਜੀ, ਮੈਂ ਨਾ ਚੰਡੀਗੜ੍ਹ ਕਦੋਂ ਵੀਡੀਓ ਸ਼ੂਟ ਕਰਨ ਗਈ ਸੀ ਗਾਣੇ ਦੀ, ਅਤੇ ਉੱਥੇ ਕੰਪਨੀ ਵਾਲਾ ਵੀਰਾ ਮਿਲਿਆ ਸੀ ਇੱਕ, ਅਤੇ ਉਹਦੀ ਕੰਪਨੀ ਤੋਂ ਆਪਣੇ ਗਾਣੇ ਅੱਗੇ ਆ ਰਹੇ ਆ, ਅਤੇ ਮਾਹੀ ਰੈਕਡ ਕੰਪਨੀ ਤੋਂ ਆ ਰਿਹਾ ਗਾਣੇ, ਅਤੇ ਉਹਨਾਂ ਨਾਲ ਕੰਮ ਕਰ ਰਿਹਾ ਹੁਣ।
ਹੂੰ ਹੂੰ ਕਿਹੜੀ ਕੰਪਨੀ? ਅੱਛਾ।
ਇੱਕ ਗਾਣਾ ਆ ਰਿਹਾ ਵਾ ਨਵਾਂ ਅਗਲੇ ਹਫ਼ਤੇ, ਅਤੇ ਜਲਦੀ ਤੁਹਾਡੇ ਨਾਲ ਸਾਂਝਾ ਕਰਾਂਗੇ।
ਹੂੰ ਅੱਛਾ, ਉਹ ਜਦੋਂ ਤੁਸੀਂ ਐ ਵੱਡੇ ਵੱਡੇ ਸਟੂਡੀਓਜ਼ ਤੇ ਮਤਲਬ ਗਾਉਣ ਜਾਂਦੇ ਹੋ ਤਾਂ ਉੱਥੇ ਐਕਸਪੀਰੀਅੰਸ ਕਿਵੇਂ ਦਾ ਹੁੰਦਾ, ਉੱਥੇ ਕੀ ਚੀਜ਼ਾਂ ਦੇਖਣ ਨੂੰ ਮਿਲਦੀਆਂ?
ਅਤੇ ਬਿਲਕੁਲ ਪਹਿਲਾਂ ਤਾਂ ਅਜੇ ਥੋੜ੍ਹਾ ਸਟਰਗਲ ਚੱਲ ਰਿਹਾ ਵਾ, ਮਿਹਨਤ ਕਰ ਰਹੇ ਹਾਂ, ਅਤੇ ਨਵੇਂ ਬੰਦਿਆਂ ਨੂੰ ਮੌਕਾ ਬਹੁਤ ਘੱਟ ਮਿਲਦਾ, ਅਤੇ ਪਰ ਮਿਹਨਤ ਕਰ ਰਹੇ ਹਾਂ, ਹੌਲੀ ਹੌਲੀ ਸਿੱਖ ਰਹੇ ਹਾਂ, ਅਤੇ ਜਿੱਥੇ ਜਾਈਦਾ ਫਿਲਹਾਲ ਤਾਂ ਪਿਆਰ ਹੀ ਮਿਲਦਾ ਵੱਡਿਆਂ ਦਾ, ਸਾਰੇ ਵੱਡੇ ਨੇ।
ਹੂੰ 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 ਨਹੀਂ, ਤੁਸੀਂ ਆਪਣਾ ਤੁਹਾਡਾ ਸਟੂਡੀਓ ਆ ਨਾ, ਕਿਸੇ ਦੇ ਸਟੂਡੀਓ 'ਚ ਗਾਣ ਦਾ ਮੌਕਾ ਮਿਲਿਆ?
ਕਿਸੇ ਦੇ ਸਟੂਡੀਓ 'ਚ ਜਦੋਂ ਮੈਂ ਨਵਾਂ ਨਵਾਂ ਮਿਊਜ਼ਿਕ ਲਾਈਨ ਦੇ ਵਿੱਚ ਆਇਆ ਸੀਗਾ, ਅਤੇ ਉਦੋਂ ਮੈਂ ਜਾਂਦਾ ਹੁੰਦਾ ਸੀਗਾ ਜੀ ਦੋਸਤਾਂ ਨਾਲ, ਜੋ ਮੇਰੇ ਪਹਿਲੋਂ ਗਾਣੇ ਹੋਰ ਸਿੰਗਰਾਂ ਨੇ ਗਾਏ ਵੀ ਆ, ਨਵੇਂ ਮੁੰਡਿਆਂ ਨੇ, ਅਤੇ ਉਹਨਾਂ ਨਾਲ ਕਾਫੀ ਵਾਰ ਗਿਆ ਜੀ ਮੈਂ।
ਅੱਛਾ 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 ਬੱਬੀ, ਜੇਕਰ ਗੱਲ ਕੀਤੀ ਜਾਵੇ ਵੀਰੇ, ਅੱਜ ਕੱਲ੍ਹ ਦਾ ਜਿਹੜਾ ਦੌਰ ਆ, ਤੁਹਾਡਾ ਦੌਰ ਚੱਲਦਾ ਪਿਆ, ਅਸੀਂ ਤਾਂ ਇਹੀ ਮੰਨਾਂਗੇ, ਤੁਹਾਡੀ ਉਮਰ ਜਿਵੇਂ ਤੇਈ ਚੌਵੀ ਸਾਲ ਤੁਸੀਂ ਕਿਹਾ ਆ, ਇਸ ਦੌਰ ਦੇ ਵਿੱਚ ਹੁਣੇ ਹੁਣੇ ਇੱਕ ਗਨ ਕਲਚਰ ਹੋ ਕੇ ਹਟਿਆ। ਇਸ ਕਲਚਰ ਦੇ ਨਾਲ ਅੱਜ ਕੱਲ੍ਹ ਬੜੇ ਮਕਬੂਲ ਜੇਕਰ ਸਿੰਗਰ ਕਰਨ ਔਜਲਾ ਦੀ ਗੱਲ ਕਰ ਲਈ ਜਾਵੇ ਜਾਂ ਅਰਜਨ ਢਿੱਲੋਂ ਦੀ ਗੱਲ ਕੀਤੀ ਜਾਵੇ ਜਾਂ ਇਹਨਾਂ ਦੇ ਨਾਲ ਹੋਰ ਕਈ ਸਿੰਗਰ ਚੱਲਦੇ ਪਏ ਆ, ਦਲਜੀਤ ਦੋਸਾਂਝ ਸਾਡੀ ਸਰਦਾਰੀ ਨੂੰ ਵਰਲਡ ਵਾਈਡ ਦੇ ਵਿੱਚ ਫੇਮਸ ਕਰਦਾ ਪਿਆ ਆ। ਜਦੋਂ ਇਹਨਾਂ ਨੂੰ ਸੁਣਦੇ ਆ ਆਪਾਂ, ਇਹ ਵੀ ਕਿਸੇ ਸਮਿਆਂ ਦੇ ਵਿੱਚ ਤੁਹਾਡੇ ਵਾਂਗੂ ਸ਼ੌਂਕ ਰੱਖਦੇ ਸੀ।
ਬਿਲਕੁਲ
ਕਰਨ ਔਜਲੇ ਦੀ ਗੱਲ ਕੀਤੀ ਜਾਵੇ, ਉਹ ਸ਼ਾਇਦ ਉਹ ਖੰਨੇ ਦੇ ਪਿੰਡ ਦੇ ਰਹਿਣ ਵਾਲੇ ਆ। ਜੇਕਰ ਦੁਸਾਂਝਾਂ ਦੀ ਗੱਲ, ਦੁਸਾਂਝਾ ਪਿੰਡ ਦੇ ਮੋਗੇ ਦੇ ਕੋਲੇ ਪਿੰਡ ਆ, ਉੱਥੋਂ ਦੇ ਰਹਿਣ ਵਾਲੇ ਆ। ਮੂਸੇ ਵਾਲਾ ਆਪ ਟਿੱਬਿਆਂ ਦੇ ਆਪ ਦੱਸਦਾ ਹੁੰਦਾ ਸੀ ਕਿ ਇਹ ਪਿੰਡਾਂ ਦੇ ਮੁੰਡੇ ਸੀ। ਅਸੀਂ ਕਈ ਵਾਰ ਮੌਕਾ ਮਿਲਿਆ ਜਦੋਂ ਸਿੱਧੂ ਮੂਸੇ ਵਾਲੇ ਦੇ ਉਸਤਾਦ ਨਾਲ ਇੰਟਰਵਿਊ ਕੀਤੀ ਤਾਂ ਉਹ ਕਹਿੰਦੇ ਵੀ ਮੁੰਡਾ ਇੱਥੇ ਸ਼ਰਮ ਬਹੁਤ ਮਹਿਸੂਸ ਕਰਦਾ ਹੁੰਦਾ ਸੀ, ਜਦੋਂ ਇੱਥੇ ਆਉਂਦਾ ਸੀ ਤਾਂ ਉਹ ਸਿੱਖ ਲੈਂਦਾ ਸੀ, ਉਹ ਇੰਨੀ ਕਈ ਵਾਰ ਸ਼ਰਮ ਆ ਜਾਂਦੀ ਸੀ ਕਿ ਸਾਹਮਣੇ ਗਾਉਣ ਤੋਂ ਵੀ ਝਿਜਕ ਜਾਂਦਾ ਸੀ। ਪਰ ਉਹ ਕਹਿੰਦੇ ਆ ਕਿ ਰੱਬ ਨੇ, ਉਹ ਕਹਿੰਦੇ ਮਿਹਨਤ ਕਰੀ ਚੱਲੋ, ਇੱਕ ਸਮਾਂ ਆ ਜਾਂਦਾ।
ਬਿਲਕੁਲ ਜੀ।
ਇਸ ਪੂਰੇ ਦੌਰ ਦੇ ਵਿੱਚ ਤੁਹਾਨੂੰ ਅੰਦਰੋਂ ਕਿੰਨੀ ਕੁ ਕਾਹਲ ਹੁੰਦੀ ਹੈ ਕਿ ਮੈਂ ਕਦੋਂ ਲਾਈਮਲਾਈਟ ਦੇ ਵਿੱਚ ਆਊਂ, ਕਿਵੇਂ ਦੀ ਫੀਲਿੰਗ ਹੁੰਦੀ ਹੈ?
ਇੱਦਾਂ ਦਾ ਹਰੇਕ ਚੀਜ਼ ਦਾ ਸਮਾਂ ਹੁੰਦਾ ਜੀ, ਅਤੇ ਬਸ ਉਹ ਸਮੇਂ ਦੀ ਉਡੀਕ ਕਰ ਰਹੇ ਹਾਂ, ਅਤੇ ਇੱਕ ਦਿਨ ਸਮਾਂ ਆਊਗਾ ਅਤੇ ਬਿਲਕੁਲ ਲੋਕਾਂ ਅੱਗੇ ਜਾਵਾਂਗੇ ਸਾਰੇ ਅੱਗੇ।
ਹੂੰ ਹੂੰ ਗਾਣੇ ਜਦੋਂ ਲਿਖਦੇ ਹੋ, ਗਾਉਂਦੇ ਹੋ, ਕੀ ਕੋਈ ਮਨ ਦੇ ਵਿੱਚ ਸੈਟਿੰਗ ਹੁੰਦੀ ਹੈ ਕਿ ਯਾਰ ਹੁਣ ਅੱਜ ਕੱਲ੍ਹ ਆਹ ਚੀਜ਼ ਬੜੀ ਟ੍ਰੈਂਡਿੰਗ ਦੇ ਵਿੱਚ ਹੈ, ਇਸ ਤਰ੍ਹਾਂ ਦਾ ਕੁਝ ਲਿਖ ਲਿਆ ਜਾਵੇ?
ਹਾਂਜੀ, ਕੁਝ ਗਾਣੇ ਹੁੰਦੇ ਆ ਸਮੇਂ ਦੇ ਹਿਸਾਬ ਨਾਲ, ਅਤੇ ਕੁਝ ਰੋਮਾਂਟਿਕ ਹੁੰਦੇ ਆ, ਕੁਝ ਸੈਡ ਹੁੰਦੇ ਆ, ਅਤੇ ਜਿੱਦਾਂ ਤੁਸੀਂ ਗਨ ਕਲਚਰ ਕਿਹਾ, ਉਹ ਵੀ ਇੱਕ ਸਮੇਂ ਦੀ ਮੰਗ, ਅਤੇ ਕਿਉਂਕਿ ਨੌਜਵਾਨ ਪੀੜ੍ਹੀ ਅੱਜ ਕੱਲ੍ਹ ਜ਼ਿਆਦਾ ਪਸੰਦ ਕਰ ਰਹੀ ਆ, ਅਤੇ ਉਹਨਾਂ ਦਾ ਵੀ ਟਾਈਮ ਆ, ਹਰ ਹਰੇਕ ਚੀਜ਼ ਦਾ ਸਮਾਂ ਹੁੰਦਾ ਜੀ, ਰੋਮਾਂਟਿਕ ਦਾ, ਸੈਡ ਦਾ ਅਤੇ ਆਪਣੇ ਬੀਟ Song ਦਾ, ਅਤੇ ਸਮੇਂ ਦੇ ਹਿਸਾਬ ਨਾਲ ਉਸ ਹਿਸਾਬ ਨਾਲ ਚੱਲਦਾ ਸਾਰਾ ਕੁਛ।
ਹੂੰ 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 ਓਕੇ, ਜਿਸ ਤਰ੍ਹਾਂ ਤੁਸੀਂ ਆਪਾਂ ਗਾਣੇ ਲਿਖਣ ਦੀ ਗੱਲ ਕੀਤੀ ਆ, ਗਾਣੇ ਗਾਉਣ ਦੀ ਗੱਲ ਕੀਤੀ, ਤੁਸੀਂ ਸ਼ਾਇਰੀ ਸੁਣਾਈ ਆ, ਜੇਕਰ ਇਹ ਸਾਰਿਆਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਫਿਰ ਤੁਸੀਂ ਕਿਹਾ ਪੜ੍ਹ ਕੇ ਆਇਆ ਮੈਂ। ਕਈ ਵਾਰ ਜ਼ਿੰਦਗੀ ਦੇ ਵਿੱਚ ਕਹਿੰਦੇ ਕੁੜੀਆਂ ਚਿੜੀਆਂ ਵੀ ਆ ਜਾਂਦੀਆਂ, ਕਦੇ ਇਹੋ ਜਿਹਾ ਮਾਹੌਲ ਬਣਿਆ?
ਮਾਹੌਲ ਤਾਂ ਨਹੀਂ, ਪਿਆਰ ਹੀ ਮਿਲਿਆ ਸਾਰਿਆਂ ਤੋਂ ਵੀ, ਕੁੜੀਆਂ ਮੁੰ- ਕੁੜੀਆਂ ਤੋਂ ਵੀ, ਮੁੰਡਿਆਂ ਤੋਂ ਵੀ ਅਤੇ ਬਾਕੀ ਘਰਦਿਆਂ ਤੋਂ ਵੀ, ਸਾਰਿਆਂ ਤੋਂ ਪਿਆਰ ਹੀ ਪਿਆਰ ਮਿਲਿਆ।
ਸਾਰੇ ਕੁੜੀਆਂ ਤੋਂ ਪਿਆਰ ਮਿਲਿਆ? ਅੱਛਾ, ਨਹੀਂ ਨਹੀਂ, ਗੱਲ ਘੁਮਾ ਦੀ ਬਾਈ ਨੇ। ਚਲੋ ਐ ਨਹੀਂ ਹਵਾ ਇਹ 'ਚ ਆਪਾਂ ਗੱਲਾਂ 'ਚ ਨਹੀਂ ਪੈਂਦੇ। ਕਈ ਵਾਰ ਫੈਨ ਵੀ ਬਣ ਜਾਂਦੇ ਆ ਹਨਾ। ਇੰਸਟਾਗ੍ਰਾਮ ਤੁਹਾਡਾ ਪੇਜ ਵਾ ਹਨਾ, ਕੀ ਨਾਂ ਤੇ ਪੇਜ ਚੱਲਦਾ ਪਿਆ?
ਬੱਬੀ ਰਾਘਵਾ ਦੇ ਨਾਲ।
ਬੱਬੀ ਰਕ ਬੱਬੀ ਰਕਬਾ ਤੇ ਬਾਈ ਜੀ ਪੇਜ ਚੱਲਦਾ ਪਿਆ ਨਾਂ ਤੇ। ਜ਼ਰੂਰ ਇੱਕ ਵਾਰ ਤੁਸੀਂ ਜਾ ਕੇ ਸੁਣ ਕੇ ਕਮੈਂਟ ਜ਼ਰੂਰ ਕਰਿਓ ਕਿਵੇਂ ਗਾਣਾ ਲੱਗਿਆ। ਉੱਥੇ ਵੀ ਕਈ ਵਾਰ ਇਨਬਾਕਸ ਮੈਸੇਜ ਆ ਜਾਂਦੇ ਫਿਰ।
ਹਾਂਜੀ, ਆਉਂਦੇ ਆ ਅਤੇ ਕਈ ਨੇੜੇ ਨੇੜੇ ਆਪਣੇ ਨਾਲ ਦੇ ਪਿੰਡਾਂ ਦੇ ਮੁੰਡਿਆਂ ਦੇ, ਨਵਿਆਂ ਦੇ, ਅਤੇ ਬਸ ਸਪੋਰਟ ਮਿਲਦੀ ਹੈ, ਪਿਆਰ ਮਿਲਦਾ ਸਾਰਿਆਂ ਤੋਂ।
ਹੂੰ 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 ਕਹਿੰਦੇ ਕਿ ਦੌਰ ਹੁੰਦਾ, ਇਸ ਦੌਰ ਦੇ ਵਿੱਚ ਜਿਹੜਾ ਬੰਦਾ ਇਸ ਉਮਰ ਦੇ ਵਿੱਚ ਜਦੋਂ ਸਟਰਗਲ ਕਰਨ ਲੱਗ ਜਾਂਦਾ, ਉਹ ਵੀ ਸਟਰਗਲ ਐਵੇਂ ਨਹੀਂ ਕਿ ਅੱਖਾਂ ਮੀਚ ਕੇ ਕੀਤੀ ਜਾ ਰਹੀ ਆ। ਵੀਰ ਉਹਨਾਂ ਦੇ ਵੱਲੋਂ ਪੂਰਾ ਸੈਟਅਪ ਲਾ ਕੇ ਆਪ ਲਿਖਾਰੀ ਤੋਂ ਲੈ ਕੇ ਕੰਪੋਜੀਸ਼ਨ ਤੋਂ ਲੈ ਕੇ ਗਾਣੇ ਸ਼ੂਟ, ਆਪ ਹੀਰੋ ਤੇ ਨਾਲ ਜਿਹੜਾ ਗਲਾ, ਜਿਸ ਗਲੇ 'ਚੋਂ ਆਵਾਜ਼ ਨਿਕਲਦੀ ਹੈ ਉਹ ਤੁਹਾਨੂੰ ਸੁਣ ਕੇ ਸਮਝ ਆ ਜਾਣੀ ਹੈ। ਤੇ ਨਾਲ ਦੀ ਨਾਲ ਇਹਨਾਂ ਦੇ ਦੋਸਤ ਸੋਨੀ ਵੀਰ ਉਹਨਾਂ ਦੇ ਨਾਲ ਵੀ ਗੱਲ ਕਰਦੇ ਆ ਕਿ ਉਹ ਆਪਣੇ ਦਿਲ ਦੇ ਵਿੱਚ ਕੀ ਲੁਕੋਈ ਬੈਠੇ ਆ, ਕਿਹੜੇ ਕਿਹੜੇ ਉਹ ਕਹਿੰਦੇ ਆ ਕਿ ਉਹ ਉਸਤਾਦਾਂ ਵਾਲੀਆਂ ਗੱਲਾਂ ਜਿਹੜੀਆਂ ਹੁੰਦੀਆਂ ਆ, ਉਹ ਉਹਨਾਂ ਤੋਂ ਹੀ ਪੁੱਛਣ ਦੀ ਕੋਸ਼ਿਸ਼ ਕਰਦੇ ਆ। ਤੋਂ ਨਾਲ ਹੀ ਆਪਾਂ ਗੱਲ ਕਰਦੇ ਆ ਸੋਨੀ ਵੀਰ ਉਹਨਾਂ ਦੇ ਨਾਲ। ਸੋ ਜਿੱਥੇ ਵੀਰ ਉਹਨਾਂ ਦੇ ਨਾਲ ਗੱਲ ਕੀਤੀ ਆ ਬੱਬੀ ਰਕਬਾ ਦੇ ਨਾਲ, ਉੱਥੇ ਹੀ ਸੋਨੀ ਘੁਮਾਣ ਜਿਹੜੇ ਕਿ ਇੱਕ ਮਿਊਜ਼ਿਕ ਟੀਚਰ ਵੀ ਨੇ ਤੇ ਨਾਲ ਦੀ ਨਾਲ ਇਹ ਹਾਰਮੋਨੀਅਮ ਤੋਂ ਲੈ ਕੇ ਕਈ ਸਾਜ਼ਾਂ ਦੇ ਉਸਤਾਦ ਮੰਨੇ ਜਾਂਦੇ ਆ। ਇਹਨਾਂ ਦੇ ਗਾਣੇ ਸੋਸ਼ਲ ਮੀਡੀਆ ਤੇ ਬਹੁਤ ਮਕਬੂਲ ਹੋਏ ਨੇ। ਬਾਈ ਜੀ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅਹ ਵੀਰੇ, ਜਿਸ ਤਰ੍ਹਾਂ ਤੁਹਾਡੇ ਅਸੀਂ ਗਾਣੇ ਸੁਣੇ ਆ, ਇਹ ਟੈਲੈਂਟ ਜਿਹੜਾ ਲੁਕੋਈ ਬੈਠੇ ਹੋ ਆਪਣੇ ਆਪ ਦੇ ਵਿੱਚ, ਇਹ ਕਦੋਂ, ਮਤਲਬ ਉਹ ਕਹਿੰਦੇ ਆ ਕਿ ਸਮੁੰਦਰ ਵਾਂਗੂ ਬਾਹਰ ਕੱਢਣਾ ਵਾ, ਇਹ ਕਿਸ ਚੀਜ਼ ਦੀ ਵੇਟ ਹੋ ਰਹੀ ਹੈ?
ਹਾਂਜੀ ਵੀਰੇ, ਅਸੀਂ ਮਿਹਨਤ ਕਾਫੀ ਟਾਈਮ ਤੋਂ ਕਰ ਰਹੇ ਹਾਂ ਅਤੇ ਸਾਨੂੰ ਸਕੂਲ ਟਾਈਮ ਤੋਂ ਸ਼ੁਰੂ ਤੋਂ ਹੋ ਗਿਆ ਸੀ ਨਾ, ਮਤਲਬ ਸ਼ੌਂਕ ਸੀਗੇ ਛੋਟੇ ਹੁੰਦੇ ਤੋਂ ਹੀ, ਦਸ ਸਾਲ ਘੱਟੋ ਘੱਟ ਦਸ ਕੁ ਸਾਲ ਦੇ ਸੀਗੇ ਉਦੋਂ ਅਸੀਂ, ਅਤੇ ਉਦੋਂ ਤੋਂ ਹੀ ਸ਼ੌਂਕ ਰੱਖਦੇ ਸੀ ਸਕੂਲ ਟਾਈਮ ਤੋਂ।
ਹੂੰ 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 ਹੂੰ
ਅਤੇ ਫਿਰ ਹੌਲੀ ਹੌਲੀ ਚੱਲ ਕਾਲਜ ਦੇ ਵਿੱਚ ਵੀ ਉਵੇਂ ਰਿਹਾ, ਯੂਥ ਫੈਸਟੀਵਲਾਂ ਦੇ ਵਿੱਚ ਜਾਂਦੇ ਰਹੇ ਅਤੇ ਫਿਰ ਹੌਲੀ ਹੌਲੀ ਸਟੱਡੀ ਕਰਕੇ ਜੋਬ ਦੇ ਵਿੱਚ ਆ ਗਏ, ਮਿਊਜ਼ਿਕ ਲਾਈਨ ਦੀ ਸਟੱਡੀ ਸੀਗੀ।
ਹੂੰ ਹੂੰ
ਅਤੇ ਹੁਣ ਇੱਦਾਂ ਹੀ ਆ ਬਸ, ਉਸ ਟਾਈਮ ਤੋਂ ਅਸੀਂ ਮਿਹਨਤ ਕਰ ਰਹੇ ਹਾਂ ਅਤੇ ਹੁਣ ਉਹ ਬਾਬੇ ਦੀ ਕਿਰਪਾ ਦੀ ਉਡੀਕ ਕਰ ਰਹੇ ਹਾਂ ਬਸ, ਜਦੋਂ ਬਾਬੇ ਦੀ ਚੁਟਕੀ ਵੱਜੀ ਤੇ ਸਾਹਮਣੇ ਆ ਜਾਂਗੇ ਤੁਹਾਡੇ।
ਹੂੰ ਨਹੀਂ ਨਹੀਂ, ਤੁਸੀਂ ਇਹ ਜਿਹੜਾ ਪ੍ਰੋਪਰ ਇਹ ਮਿਊਜ਼ਿਕ ਸੈਟਅਪ ਬਣਾਇਆ ਹੋਇਆ ਵਾ ਹਨਾ, ਰੂਮ ਸਟੂਡੀਓ ਬਣਾਇਆ ਹੋਇਆ, ਇਹ ਤੁਹਾਡੀ ਆਪਣੀ ਕਲਾਕਾਰੀ ਆ?
ਹਾਂਜੀ, ਅਸੀਂ ਆਪ ਹੀ ਸਾਰਾ ਤਿਆਰ ਕੀਤਾ ਇਹ।
ਇੱਕ ਮਤਲਬ ਕਿੰਨਾ ਕੁ ਪੈਸਾ ਲੱਗ ਗਿਆ ਹੋਣਾ ਇੱਥੇ?
ਇਹ 'ਤੇ ਅਸੀਂ ਆਪਦੇ ਇੱਕ ਡੇਢ ਲੱਖ ਰੁਪਈਆ ਤਾਂ ਲੱਗ ਹੀ ਗਿਆ।
ਜੇ ਕੋਈ ਕਵੇ ਤੁਹਾਨੂੰ, ਕੋਈ ਅਪਰੋਚ ਕਰੇ ਵੀ ਸਾਡੇ ਪਿੰਡ ਆ ਕੇ ਬਣਵਾ ਬਣਾ ਸਕਦੇ ਹੋ?
ਹਾਂਜੀ, ਬਣਵਾ ਸਕਦੇ ਆਰਾਮ ਨਾਲ।
ਤੇ ਜੇ ਕੋਈ ਤੁਹਾਨੂੰ ਅਪਰੋਚ ਕਰੇ ਕਿ ਬਾਈ ਸਾਨੂੰ ਮੈਨੂੰ ਗਾਉਣਾ ਆਉਂਦਾ ਪਰ ਮੈਨੂੰ ਕੋਈ ਚੀਜ਼ ਨਹੀਂ ਮੇਰੇ ਕੋਲੇ, ਤੁਸੀਂ ਕਰਵਾ ਸਕਦੇ ਹੋ?
ਹਾਂਜੀ ਹਾਂਜੀ, ਆਰਾਮ ਨਾਲ ਜੀ।
ਕਰਵਾ ਸਕਦੇ ਹੋ।
ਹਾਂਜੀ, ਆਰਾਮ।
ਸੋ ਬਾਈ ਜੀ, ਇੱਕ ਵਾਰ ਮੈਂ ਫਿਰ ਕਹਿ ਦੇਵਾਂ ਵੀ ਸੋਨੀ ਘੁਮਾਣ ਮੇਰੇ ਨਾਲ ਬੈਠਾ ਆ, ਜਿਹਨੂੰ ਵੀ ਸ਼ੌਂਕ ਆ, ਭਾਵੇਂ ਕੁੜੀ ਮੁੰਡਾ, ਗਾਉਣ ਦਾ, ਸ਼ੇਰੋ ਸ਼ਾਇਰੀ ਦਾ, ਕੱਲਾ social media influencer ਬਣਨਾ ਚਾਹੁੰਦੇ ਆ, ਤੇ ਇੱਥੇ ਆ ਕੇ ਤੁਸੀਂ ਭਾਵੇਂ ਇੱਕ ਦੋ ਦਿਹਾੜੀਆਂ ਲਾ ਕੇ ਪੂਰੇ ਮਹੀਨੇ ਦਾ ਆਪਣਾ ਜਿਹੜਾ ਕੰਟੈਂਟ ਵਾ ਉਹ ਤਿਆਰ ਕਰ ਸਕਦੇ ਹੋ। ਸਾਊਂਡ ਪ੍ਰੂਫ ਕਮਰੇ ਬਣੇ ਹੋਏ ਆ, ਪੂਰਾ ਸੈਟਿੰਗ ਬਣੀ ਹੋਈ ਆ। ਤੇ ਫਿਰ ਵੀ ਕੋਈ ਸਵਾਲ ਹੋਇਆ ਤਾਂ ਜ਼ਰੂਰ ਨਾਲ ਦੀ ਨਾਲ ਪੁੱਛਣ ਦੀ ਕੋਸ਼ਿਸ਼ ਕਰਦੇ ਰਿਹਾ ਕਰਿਓ। ਤੁਸੀਂ ਇਨਬਾਕਸ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ, ਫੋਨ ਨੰਬਰ ਦਿੱਤਾ ਹੋਇਆ, ਕਾਲ ਵੀ ਕਰ ਸਕਦੇ ਹੋ। ਬਾਈ, ਆਪਣੀ ਜ਼ਿੰਦਗੀ ਬਾਰੇ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰੋ ਕਿ ਇਹ ਜਿਹੜਾ ਗਾਇਕੀ ਦੀ ਸ਼ੁਰੂਆਤ ਹੁੰਦੀ ਹੈ ਜਾਂ ਮਿਊਜ਼ਿਕ ਦੀ ਸ਼ੁਰੂਆਤ ਹੁੰਦੀ ਹੈ, ਕਦੋਂ ਕਿਵੇਂ ਹੁੰਦੀ ਹੈ?
ਇਹ ਵਿੱਚ ਸ਼ੁਰੂ ਤੋਂ ਆਪਾਂ ਕਹਿ ਸਕਦੇ ਹਾਂ ਕਿ ਆਪਣੇ ਅੰਦਰ ਮਤਲਬ ਜਨਮ ਤੋਂ ਹੀ ਹੁੰਦਾ ਕੁਛ ਚੀਜ਼, ਇਹ ਕਹਿ ਸਕਦੇ ਹਾਂ।
ਹੂੰ
ਜਾਂ ਆਪਾਂ ਨੂੰ ਇਹ ਨਹੀਂ ਹੈਗਾ ਕਿ ਆਪਾਂ ਨੂੰ ਕੋਈ ਕਹਿ ਕੇ ਲਾਵੇ, ਇਹ ਤੁਹਾਡੇ ਅੰਦਰ ਮਤਲਬ ਜਾਂ ਕਹਿ ਲਈਏ ਕਿਰਪਾ ਤੁਹਾਡੇ ਤੇ ਇਦਾਂ ਦੀ ਹੁੰਦੀ ਆ ਕਿ ਆਪਣੇ ਆਪ ਤੁਹਾਡੇ 'ਚ ਥੋੜਾ ਛੋਟੀ ਉਮਰ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਵਾ।
ਹੂੰ ਹੂੰ
ਬਸ ਉਹਨੂੰ ਥੋੜੀ ਜਿਹੀ ਇੱਕ ਚਿੰਗਾਰੀ ਦੀ ਲੋੜ ਹੁੰਦੀ ਆ, ਜਦੋਂ ਉਹ ਮਿਲ ਗਈ ਤਾਂ ਉਹ ਸਾਹਮਣੇ ਆ ਜਾਣਾ ਤੁਹਾਡੇ।
ਜੇਕਰ ਮਿਊਜ਼ਿਕ ਸਿੱਖਣ ਦੀ ਗੱਲ ਕਰਾਂ, ਕਿੱਥੋਂ, ਕਦੋਂ, ਕਿਵੇਂ ਸਿੱਖਿਆ?
ਮਿਊਜ਼ਿਕ ਸ਼ੁਰੂ ਤੋਂ ਅਸੀਂ ਕੀਤਾ ਪਿੰਡਾਂ ਤੋਂ, ਜਿਵੇਂ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਸਿੱਖਦੇ ਹਾਂ, ਆਪਾਂ ਉੱਥੋਂ ਸਿੱਖਣਾ ਸਟਾਰਟ ਕੀਤਾ ਸੀਗਾ।
ਹੂੰ ਹੂੰ
ਠੀਕ ਹੈ, ਕੀਰਤਨ ਕਰਦੇ ਰਹੇ ਹਾਂ ਫਿਰ, ਤੇ ਉਸ ਤੋਂ ਬਾਅਦ ਫਿਰ ਸਟੱਡੀ ਸੀਗੀ ਸਾਰੀ, ਤੇ ਸਟੱਡੀ ਦੇ ਵਿੱਚ ਸਿਲੇਬਸ ਸੀਗਾ, ਉਹ ਤਾਂ ਫਿਰ ਅਸੀਂ ਕਰਦੇ ਰਹੇ ਹਾਂ।
ਸਟੱਡੀ ਕਿਸ ਚੀਜ਼ ਦੀ ਰਹੀ ਹੈ?
ਸਟੱਡੀ ਪਹਿਲਾਂ ਗ੍ਰੈਜੂਏਸ਼ਨ ਸੀਗੀ, ਗ੍ਰੈਜੂਏਸ਼ਨ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਮਿਊਜ਼ਿਕ ਦੇ ਵਿੱਚ ਹੀ ਹੈ, ਵੋਕਲ ਦੇ ਵਿੱਚ, ਮਿਊਜ਼ਿਕ ਵੋਕਲ ਦੇ ਵਿੱਚ।
ਹੂੰ ਓਕੇ, ਵੋਕਲ ਇਹ ਬਹੁਤਿਆਂ ਨੂੰ ਪਤਾ ਨਹੀਂ ਨਾ ਹੁੰਦਾ ਵੋਕਲ ਕੀ ਚੀਜ਼ ਹੈ।
ਵੋਕਲ ਜਿਹੜਾ ਆਪਾਂ ਗਾਉਂਦੇ ਹਾਂ, ਵੋਕਲ ਦੇ ਵਿੱਚ ਸਿਰਫ ਉਹ ਸਿਖਾਇਆ ਜਾਂਦਾ।
ਹੂੰ
ਅਗਰ ਐਮ ਏ ਅਸੀਂ ਮਾਸਟਰ ਜਾਂ ਕੋਈ ਵੀ ਗ੍ਰੈਜੂਏਸ਼ਨ ਆ ਸਾਡੇ ਕੋਲੇ ਇੰਸਟਰੂਮੈਂਟ ਦੀ ਆ, ਤਾਂ ਉਹਦੇ ਵਿੱਚ ਇਕੱਲਾ ਇੰਸਟਰੂਮੈਂਟ ਹੋਊਗਾ।
ਜੇਕਰ ਤੁਹਾਡੇ ਗਾਣੇ ਸੁਣਨੇ ਆ ਕਿਸੇ ਨੇ, ਤਾਂ ਜੇ ਸੋਨੀ ਘੁਮਾਣ ਲਿਖਣ ਗਾਣੇ ਆ ਜਾਣਗੇ। ਅੱਜ ਤੱਕ ਕਿੰਨੇ ਗਾਣੇ ਮਤਲਬ ਆਪਾਂ ਪੋਸਟ ਕਰ ਚੁੱਕੇ ਹਾਂ?
ਹਾਂਜੀ ਹਾਂਜੀ, ਆਰਾਮ ਨਾਲ। ਮਿਊਜ਼ਿਕ ਦੇ ਹਿਸਾਬ ਨਾਲ ਕਹਿ ਲਈਏ ਤਾਂ ਪੰਦਰਾਂ ਵੀਹ ਗਾਣਿਆਂ ਦਾ ਅਸੀਂ ਮਿਊਜ਼ਿਕ ਕਰ ਚੁੱਕੇ ਹਾਂ ਅੱਜ ਤੱਕ।
ਓਕੇ।
ਅਤੇ ਆਪਣੇ ਐਜ਼ ਏ ਸਿੰਗਰ ਕਹਿ ਸਕੀਏ ਤਾਂ ਅਸੀਂ ਮੇਰੇ ਖਿਆਲ ਅਜੇ ਤੱਕ ਤਿੰਨ ਚਾਰ ਗਾਣੇ ਆਏ ਆ।
ਹੂੰ ਤਿੰਨ ਚਾਰ ਗਾਣੇ ਆ ਗਏ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਸੁਣਨ ਦੀ ਬਸ ਸੁਣਿਆ ਹੈ ਬਾਈ ਜੀ, ਗਾਣੇ ਤੁਸੀਂ ਸੁਣ ਕੇ ਦੇਖਿਓ, ਬਹੁਤ ਰਸ ਆਉਂਦਾ ਗਾਣਾ ਸੁਣ ਕੇ। ਇਹ ਲਿਖਦੇ ਵੀ ਹੋ?
ਨਹੀਂ, ਲਿਖਦੇ ਨਹੀਂ।
ਲਿਖਦੇ ਤੁਹਾਡੇ ਦੋਸਤ ਵਾ?
ਹਾਂਜੀ, ਦੋਸਤ ਬੱਬੀ ਰਕਵਾ ਜਿਹੜੇ ਉਹ ਲਿਖਦੇ ਨੇ, ਅਤੇ ਅਸੀਂ ਸ਼ਾਮ ਨੂੰ ਜਿਵੇਂ ਇਕੱਠੇ ਹੀ ਬਹਿੰਦੇ ਹਾਂ, ਬੀਟ ਬਣਾ ਲਈ, ਨਾਲ ਦੀ ਨਾਲ ਉਹ ਗਾਣਾ ਲਿਖਿਆ ਜਾਂਦਾ ਅਤੇ ਕੰਪੋਜ਼ ਕਰ ਲਿਆ ਅਤੇ ਨਾਲ ਹੀ ਮਿਊਜ਼ਿਕ ਰੈਡੀ ਹੋ ਜਾਂਦਾ ਉਹਦਾ, ਬਸ ਇੱਦਾਂ ਬਣ ਜਾਂਦਾ।
ਹੂੰ ਹੂੰ ਕਈ ਵਾਰ ਜਦੋਂ ਸਕੂਲ ਦੇ ਵਿੱਚ ਹੁੰਦੇ ਹੋ, ਕਾਲਜ ਦੇ ਵਿੱਚ ਹੁੰਦੇ ਹੋ, ਤਾਂ ਨਾਲ ਦੇ ਕਈ ਵਾਰ ਕਹਿੰਦੇ ਨਹੀਂ ਯਾਰ ਮੇਰੇ ਵਾਸਤੇ ਗਾਣਾ ਕੰਪੋਜ਼ ਕਰਦੇ ਜਾਂ ਕੁਛ ਇਸ ਤਰ੍ਹਾਂ ਦਾ ਕਰਦੇ?
ਹਾਂਜੀ, ਇੱਦਾਂ ਵੀ ਮਤਲਬ ਜਦੋਂ ਕਿਸੇ ਨੇ ਕਹਿ ਤਾ ਕਿ ਆਹ ਗਾਣਾ ਮੇਰਾ ਕੰਪੋਜ਼ ਕਰਦੇ, ਤਾਂ ਮਤਲਬ ਪੰਜ ਕੁ ਮਿੰਟ ਦੇ ਵਿੱਚ ਵਿੱਚ ਗਾਣਾ ਕੰਪੋਜ਼ ਹੋ ਜਾਂਦਾ ਵਾ।
ਚੱਲਦਾ ਰਹਿੰਦਾ। ਹਾਂ, ਅੱਛਾ।
ਹਾਂਜੀ, ਕਿਉਂਕਿ ਮੇਨ ਚੀਜ਼ ਇਹ ਹੈ ਕਿ ਤੁਹਾਨੂੰ ਰਾਗ ਦੀ ਨੌਲੇਜ ਹੋਣੀ ਜ਼ਰੂਰੀ ਹੈ।
ਹੂੰ
ਅਗਰ ਤੁਸੀਂ ਕੰਪੋਜ਼ਰ ਵਧੀਆ ਬਣਨਾ ਵਾ, ਅਗਰ ਤੁਹਾਨੂੰ ਰਾਗ ਦੀ ਨੌਲੇਜ ਹੈ ਤਾਂ ਆਰਾਮ ਨਾਲ ਤੁਸੀਂ ਪੰਜ ਮਿੰਟ ਦਸ ਮਿੰਟ ਦੇ ਵਿੱਚ ਗਾਣਾ ਕੰਪੋਜ਼ ਕਰ ਸਕਦੇ ਹੋ ਆਰਾਮ ਨਾਲ।
ਹੂੰ ਨਹੀਂ, ਤੁਸੀਂ ਰਾਗ ਦੀ ਗੱਲ ਕੀਤੀ ਆ, ਜਿਵੇਂ ਸੱਤ ਸੁਰਾਂ ਦੀ ਗੱਲ ਹੁੰਦੀ ਆ ਨਾ, ਤੇ ਇਹ ਰਾਗ ਫਿਰ ਉਹ ਤਾਂ ਕਹਿੰਦੇ ਬਹੁਤ ਜ਼ਿਆਦਾ ਹੁੰਦੇ ਰਾਗ।
ਹਾਂਜੀ ਹਾਂਜੀ, ਰਾਗ ਦੀ ਕੋਈ ਗਿਣਤੀ ਨਹੀਂ ਜੀ।
ਹੂੰ
ਹਾਂਜੀ, ਤੇ ਉਹ ਬੇਸਿਕ ਰਾਗ ਆ ਜਿਹੜੇ ਇੱਕ ਸਿੰਗਰ ਬਣਨ ਲਈ ਬੇਸਿਕ ਰਾਗ ਸਿੱਖਣੇ ਜ਼ਰੂਰੀ ਆ।
ਜੀ, ਠੀਕ ਆ।
ਬੇਸਿਕ ਜਿਹੜੇ ਜਿਨ੍ਹਾਂ 'ਚ ਮੋਸਟਲੀ ਗਾਣੇ ਬਣਦੇ ਆ।
ਕੋਈ ਨਾ ਇਹਨਾਂ ਇਹਨਾਂ ਦੇ ਨਾਮ ਵੀ ਹੈਗੇ ਆ ਬੇਸਿਕ ਰਾਗ?
ਹਾਂਜੀ, ਬੇਸਿਕ ਰਾਗ ਦੇ ਵਿੱਚ ਭੈਰਵੀ, ਦਰਬਾਰੀ, ਕਲਿਆਣ, ਟੋਡੀ, ਤੇ ਇਹਨਾਂ 'ਚ ਮੋਸਟਲੀ ਗਾਣੇ ਇਹਨਾਂ 'ਚ ਬਣਦੇ ਆ ਜ਼ਿਆਦਾ।
ਹੂੰ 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 ਪਰ ਇਹ ਕਹਿੰਦੇ ਇਹ ਤੁਸੀਂ ਮਹਿਜ਼ ਚਾਰ ਰਾਗਾਂ ਦੀ ਗੱਲ ਕੀਤੀ ਹੈ, ਇਹ ਸਿੱਖਣ ਨੂੰ ਵੀ ਬਹੁਤ ਸਮਾਂ ਲੱਗ ਜਾਂਦਾ।
ਹਾਂਜੀ, ਬਹੁਤ ਟਾਈਮ ਲੱਗ ਜਾਂਦਾ ਬਾਈ।
ਹਾਂ,
ਮਤਲਬ ਜਿਹਦੇ ਲਈ ਜਿਹਨੇ ਪਹਿਲਾਂ ਤੋਂ ਸ਼ੁਰੂ, ਜਿਹਦੇ ਅੰਦਰ ਕੁਛ ਹੈ ਤਾਂ ਉਹ ਜਲਦੀ ਸਿੱਖ ਜੂਗਾ, ਜਿਹੜਾ ਧੱਕੇ ਨਾਲ ਕਹਿ ਰਹੀ ਹੈ ਸਿੱਖ ਰਿਹਾ ਉਹਨੂੰ ਬਹੁਤ ਟਾਈਮ ਲੱਗ ਜਾਂਦਾ ਜੀ।
ਹੂੰ, ਜਿਹਨੂੰ ਜਿਹਨੂੰ ਰਾ- ਰਸ ਆਉਂਦਾ ਉਹੀ ਸਿੱਖ ਸਕਦਾ।
ਬਾਕੀ ਹਾਂਜੀ, ਬਾਕੀ ਇਹ ਤੁਹਾਡੇ ਗਲੇ ਦੀ ਪ੍ਰੈਕਟਿਸ ਆ।
ਹੂੰ
ਅਗਰ ਤੁਹਾਡੇ ਗਲੇ ਦੀ ਪ੍ਰੈਕਟਿਸ ਹੈਗੀ ਆ ਡੇਲੀ ਦੀ ਤਾਂ ਤੁਸੀਂ ਆਰਾਮ ਨਾਲ ਉਹ ਚੀਜ਼ ਸਿੱਖ ਸਕਦੇ ਹੋ।
ਬਈ ਬਈ ਕਈ ਲੋਕ ਇਹ ਕਹਿੰਦੇ ਆ ਕਿ ਜਿਹੜਾ ਬਹੁਤ ਭਾਰਾ ਚੌੜਾ ਬੰਦਾ ਉਹੀ ਗਾ ਸਕਦਾ ਹੈ।
ਅਗਰ
ਮੈਂ ਤੁਹਾਡੇ ਗਾਣੇ ਸੁਣੇ ਵੀ ਆ, ਬੜਾ ਰਸ ਜਿਹਾ ਆਇਆ। ਸਾਨੂੰ ਸਰੋਤਿਆਂ ਨੂੰ ਜ਼ਰੂਰ ਸੁਣਾ ਕੇ ਇੱਕ ਅੱਧਾ ਕੋਈ ਗਾਣਾ ਜੇ ਸੁਣਾ ਸਕਦੇ ਹੋ ਤਾਂ ਤੁਸੀਂ ਸੁਣਾਓ
ਹਾਂਜੀ, ਜਿਹੜਾ ਗਾਣਾ ਰਿਲੀਜ਼ ਹੋਇਆ ਮੇਰਾ ਉਹ ਮੈਂ ਉਹ ਹੀ ਸੁਣਾ ਦੇਣਾ।
ਜੀ।
ਸਾਰੀ ਜ਼ਿੰਦਗੀ ਲਈ ਸੱਜਣਾ ਹੱਥ ਫੜ ਲੈ ਮੇਰਾ ਵੇ, ਮੈਨੂੰ ਆਉਂਦੀ ਯਾਦ ਤੇਰੀ ਜਦ ਚੜ੍ਹੇ ਸਵੇਰਾ ਵੇ, ਮੈਂ ਨਾਲ ਹਵਾਵਾਂ ਕਰ ਲੈਨੇ ਹੁਣ ਰਾਬਤੇ ਵੇ, ਹੁਣ ਪੱਤਿਆਂ ਉੱਤੇ ਲਿਖ ਭੇਜਾਂ ਪੈਗਾਮ ਚੰਨਾ।
ਕਿਆ ਬਾਤ ਹੈ। ਇਹ ਬਾਈ ਜੀ ਤੁਸੀਂ ਹੁਣ ਸੁਣ ਲਿਆ ਗਾਣਾ, ਜਦੋਂ ਬੰਦੇ ਨੂੰ ਇੱਕਦਮ ਕਹਿ ਦਿੱਤਾ ਜਾਵੇ ਤੇ ਫਿਰ ਵੀ ਇੰਨੀ ਮਿੱਠੀ ਆਵਾਜ਼ ਹੋਵੇ। ਬਾਕੀ ਤੁਸੀਂ ਜ਼ਰੂਰ YouTube ਤੇ ਜਾ ਕੇ, ਸੋਸ਼ਲ ਮੀਡੀਆ ਤੇ ਜਾ, ਤੁਹਾਡਾ ਪੇਜ ਬਣਿਆ ਹੋਇਆ Instagram ਤੇ, ਸੋਨੀ ਘੁਮਾਣ ਦੇ ਨਾਂ ਤੇ ਪੇਜ Instagram ਤੇ ਹੈ।
ਹਾਂਜੀ, ਸੋਨੀ ਘੁਮਾਣ ਦੇ ਨਾਂ ਤੇ ਬਣਿਆ ਜੀ।
ਤੁਸੀਂ YouTube ਤੇ ਜਾ ਕੇ ਸੋਨੀ ਘੁਮਾਣ ਤੋਂ ਬਾਅਦ ਜਿਹੜਾ ਗਾਣਾ ਸੁਣੋਗੇ, ਉਹ ਸੁਣ ਕੇ ਉਸ ਦੇ ਵਿੱਚ ਰੈਪ ਸੁਣ ਕੇ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਿਓ ਕਿ ਤੁਹਾਨੂੰ ਕਿਵੇਂ ਲੱਗਦਾ ਪਿਆ। ਆਖਰੀ ਸਵਾਲਾਂ ਤੇ ਆਪਾਂ ਆ ਜਾਂਦੇ ਹਾਂ। ਸੋਨੀ, ਜਿਸ ਤਰ੍ਹਾਂ ਅੱਜ ਕੱਲ੍ਹ ਦੇ ਦੌਰ ਜ਼ਿੰਦਗੀ ਦਾ ਚੱਲਦਾ ਪਿਆ ਹੈ, ਹਰ ਕੋਈ ਚਾਹੁੰਦਾ ਹੈ ਕਿ ਮੈਂ ਆਪਣਾ ਘਰ-ਬਾਰ ਵੀ ਮੇਨਟੇਨ ਰੱਖਾਂ, ਫਾਈਨੈਂਸ਼ੀਅਲੀ ਮੇਨਟੇਨ ਰੱਖਾਂ, ਤੇ ਨਾਲ ਹਰੇਕ ਦੇ ਸੁਪਨੇ ਹੁੰਦੇ ਆ, ਉਹ ਦੋਨਾਂ ਨੂੰ ਬੈਲੈਂਸ ਬਣਾ ਕੇ ਚੱਲਣਾ ਬਹੁਤ ਔਖਾ ਹੋ ਜਾਂਦਾ। ਕਈ ਵਾਰੀ ਪੈਸਿਆਂ ਦੀ ਲੋੜ ਇੰਨੀ ਹੋ ਜਾਂਦੀ ਆ ਕਿ ਸੁਪਨਿਆਂ ਨੂੰ ਥੋੜ੍ਹਾ ਪਿੱਛੇ ਰੱਖਣਾ ਪੈਂਦਾ।
ਹਾਂਜੀ ਹਾਂਜੀ, ਬਹੁਤ।
ਕਈ ਵਾਰ ਕਹਿੰਦੇ ਕਿ ਤੁਹਾਡੀ ਸਾਡੀ ਉਮਰ ਪਈ ਆ ਹਜੇ, ਪਹਿਲਾਂ ਸੁਪਨੇ ਆ, ਕੋਈ ਚੱਕਰ ਨਹੀਂ, ਪਿੱਛੇ ਹੈਗਾ ਸਟੈਂਡ। ਇਹਨਾਂ ਪੂਰੇ ਬੈਲੈਂਸ ਬਣਾਉਣ ਦੇ ਵਿੱਚ ਇੱਕ ਕਲਾਕਾਰ ਜਿਹੜਾ ਵਾ ਉਹ ਕਿਵੇਂ ਮੇਨਟੇਨ ਕਰਦਾ ਆਪਣੇ ਆਪ ਨੂੰ?
ਉਹਦੀ ਐਗਜ਼ਾਮਪਲ ਹੀ ਆ ਮੇਰੇ ਕੋਲੇ ਖੁਦ ਦੀ ਵੀ ਹੈ ਇੱਕ, ਕਿਉਂਕਿ ਜਦੋਂ ਮੈਂ ਸਟੂਡੀਓ ਸਟਾਰਟ ਕਰਨਾ ਸੀ ਮੇਰੇ ਕੋਲੇ ਕੁਛ ਨਹੀਂ ਸੀਗਾ, ਮੈਂ ਜੌਬ ਕਰਦਾ ਸੀਗਾ ਤੇ ਤੁਸੀਂ ਲਾਓ ਵੀ ਦਸ ਹਜ਼ਾਰ ਦੀ ਸੈਲਰੀ ਦੇ ਵਿੱਚੋਂ ਸਟੂਡੀਓ ਤਿਆਰ ਕਰਨਾ, ਪੈਸੇ ਜੋੜ ਜੋੜ ਕੇ ਦੋ ਸਾਲ ਦੇ ਵਿੱਚ ਮਤਲਬ ਪੈਸਾ ਜੋੜਿਆ ਤੇ ਫਿਰ ਸਟੂਡੀਓ ਸੈਟਅਪ ਲਾਇਆ, ਫਿਰ ਵੀ ਘੱਟ ਸੀਗਾ।
ਹੂੰ ਹੂੰ
ਫਿਰ ਹੌਲੀ ਹੌਲੀ ਅੱਧੀਆਂ ਅੱਧੀਆਂ ਚੀਜ਼ਾਂ, ਮਤਲਬ ਕੁਛ ਚੀਜ਼ਾਂ ਨਾਲ ਦੀ ਨਾਲ ਲਈ ਗਏ, ਮਤਲਬ ਘੱਟੋ ਘੱਟ ਮੈਨੂੰ ਦੋ ਢਾਈ ਸਾਲ ਲੱਗ ਗਏ ਸਟੂਡੀਓ ਸੈਟਅਪ ਕਰਦੇ ਨੂੰ।
ਦੋ ਢਾਈ ਸਾਲ ਲੱਗ ਗਏ।
ਹਾਂਜੀ, ਦੋ ਢਾਈ ਸਾਲ ਲੱਗ ਗਏ, ਕਿਉਂਕਿ ਇੱਕ ਜੌਬ ਦੇ ਵਿੱਚ ਜਾਂ ਇੱਕ ਮਿਡਲ ਕਲਾਸ ਲਈ ਸੈਟਅਪ ਕਰਨਾ ਥੋੜ੍ਹਾ ਜਿਹਾ ਔਖਾ ਹੁੰਦਾ, ਪਰ ਹੌਲੀ ਹੌਲੀ ਅਗਰ ਤੁਹਾਡੇ 'ਚ ਹੈ ਕੁਛ ਤਾਂ ਤੁਸੀਂ ਕਰ ਸਕਦੇ ਹੋ ਆਰਾਮ ਨਾਲ।
ਅੱਜ ਦੀ ਦੌਰ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਕਿਸੇ ਨੇ ਸੋਚਿਆ ਹੋਵੇ ਜੇ ਬਈ ਮੈਂ ਗਾਣਾ ਗਾਉਣਾ, ਉਸ ਤੋਂ ਬਾਅਦ ਸੋਚਦਾ ਬੰਦਾ ਕਿ ਗਾਣਾ ਕੰਪੋਜ਼ ਕਰਾਉਣਾ, ਫਿਰ ਮੈਂ ਐਡਿਟ ਕਰਾਉਣਾ, ਫਿਰ ਮੈਂ ਉਹਨੂੰ ਚੜਾਉਣਾ। ਤੁਸੀਂ ਇੰਨੀ ਮਿਹਨਤ ਕਰਕੇ ਇੱਥੇ ਆਏ ਹੋ, ਤੁਹਾਡੇ ਲਈ ਤਾਂ ਇਹ ਸੌਖਾ ਹੀ ਕੰਮ ਹੋ ਗਿਆ ਹੁਣ।
ਹਾਂਜੀ, ਹੁਣ ਜਿਉਂ ਜਿਉਂ ਆਪਣੀ ਪ੍ਰੈਕਟਿਸ ਹੁੰਦੀ ਆ, ਉਹਦੇ ਲਈ ਫਿਰ ਸੌਖਾ ਹੋ ਜਾਂਦਾ ਵਾ।
ਕਿ ਇਹ ਮੰਨ ਸਕਦੇ ਹੋ ਕਿ ਮਿਹਨਤ ਦਾ ਫਲ ਮਿਲਣ ਲੱਗ ਗਿਆ?
ਹਾਂਜੀ, ਮਿਲਦਾ ਵਾ।
ਹੂੰ ਹੂੰ
ਕਈ ਸਾਲ ਲੱਗ ਗਏ ਸਾਨੂੰ, ਵੀਹ ਸਾਲ ਲੱਗ ਗਏ ਇਸ ਲਾਈਨ 'ਚ ਜਦੋਂ ਤੋਂ ਸਟਾਰਟ ਕੀਤਾ ਸੀ, ਤੇ ਉਹ ਇੱਥੇ ਆ ਕੇ ਇਸ ਟਾਈਮ 'ਚ ਆ ਕੇ ਫਲ ਮਿਲਿਆ ਨਹੀਂ।
ਹੂੰ
ਜੇ ਕਹਿ ਦਈਏ ਆਪਾਂ ਵੀ ਇੱਕ ਦੋ ਸਾਲ ਸਿੱਖ ਕੇ ਫਲ ਮਿਲ ਜੇ, ਆਪਾਂ ਕਹਿ ਨਹੀਂ ਸਕਦੇ ਕੁਛ।
ਹੂੰ ਠੀਕ ਆ। ਇਹ ਸ- ਸਿਰਫ ਸਾਡੀ ਇੱਕ ਸ਼ੁਰੂਆਤੀ ਇੰਟਰਵਿਊ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਵੀਰ ਹੋਣਾ ਦੇ ਨਾਲ ਵੱਧ ਤੋਂ ਵੱਧ ਗੱਲਾਂ ਬਾਤਾਂ ਕਰੀਏ ਤਾਂ ਕਿ ਇਹਨਾਂ ਨੂੰ ਜਿਹੜਾ ਮੁਕਾਮ ਇਹਨਾਂ ਦੇ ਸੁਪਨਿਆਂ ਦੇ ਵਿੱਚ ਆ, ਉਹ ਮੁਕਾਮ ਤੱਕ ਪਹੁੰਚਣ ਦੀ ਸਾਡੀ ਵੀ ਇੱਕ ਕੋਸ਼ਿਸ਼ ਰਹੇਗੀ। ਬਾਕੀ ਸਾਡੀਆਂ ਇਹਨਾਂ ਗੱਲਾਂ ਦੇ ਵਿੱਚ ਸ- ਸਿਰਫ ਦੋ ਹੀ ਚੀਜ਼ਾਂ ਮੇਨ ਆ। ਸਭ ਤੋਂ ਮੇਨ ਚੀਜ਼ ਕੀ ਹੈ ਕਿ ਅਸੀਂ ਇਹਨਾਂ ਪਿੰਡ ਦੇ ਮੁੰਡਿਆਂ ਦੇ ਜਿਹੜੇ ਇਹ ਆਪਣੇ ਵਿੱਚ ਗੁਣ ਲਈ ਬੈਠੇ ਆ, ਉਹਨਾਂ ਨੂੰ ਦੱਸਣ ਦਾ ਜ਼ਿਕਰ ਕੀਤਾ, ਤੇ ਨਾਲ ਦੀ ਨਾਲ ਤੁਸੀਂ ਸ਼ਾਰਟਸ ਦੇਖਦੇ ਪਏ ਹੋ, ਇਸ ਜਿਸ ਤਰ੍ਹਾਂ ਸਟੂਡੀਓ ਬਣਾਇਆ ਹੋਇਆ, ਤੁਹਾਡੀ ਜੇਕਰ ਕੋਈ ਇੱਛਾ ਹੈ ਕਿ ਤੁਸੀਂ ਯੂਜ਼ ਕਰ ਸਕਦੇ ਹੋ। ਇਹਨਾਂ ਸਾਰਿਆਂ ਦੇ ਵਿੱਚ ਆਖਿਰ ਦੇ ਵਿੱਚ ਪੰਜਾਬ ਦੇ ਵਿੱਚ ਕਿਸ ਚੀਜ਼ ਦੀ ਲੋੜ ਹੈ, ਉਹ ਤੁਹਾਨੂੰ ਪਤਾ ਹੈ ਕਿ ਸਭ ਤੋਂ ਵੱਧ ਪੈਸੇ ਦੀ ਲੋੜ ਹੈ। ਉਸ ਤੋਂ ਬਾਅਦ ਪੈਸਾ ਕਿੱਥੋਂ ਆਉਣਾ ਹੈ? ਰੋਜ਼ਗਾਰ ਜਾਂ ਬਿਜ਼ਨਸ ਚੋਂ ਆਉਣਾ ਹੈ। ਬਿਜ਼ਨਸ ਪਿੰਡਾਂ ਦੇ ਵਿੱਚ ਕਿਵੇਂ ਲੈ ਕੇ ਆਉਣਾ ਹੈ, ਉਹ ਜੇਕਰ ਅਜਿਹੇ ਹੀਰਿਆਂ ਨੂੰ ਅਸੀਂ ਖੁਦ ਤਰਾਸ਼ਾਂਗੇ, ਇਹਨਾਂ ਨੂੰ ਉੱਚਾ ਉੱਠਣ ਵਾਸਤੇ, ਇਹਨਾਂ ਨੂੰ ਬੁਲੰਦੀਆਂ ਤੱਕ ਪਹੁੰਚਾਉਣ ਵਾਸਤੇ ਇਹਨਾਂ ਦੀ ਵੀਡੀਓਜ਼ ਨੂੰ ਸ਼ੇਅਰ ਕਰਾਂਗੇ, ਕਮੈਂਟ ਕਰਾਂਗੇ ਤੇ ਇਹਨਾਂ ਨੂੰ ਪਿਆਰ ਕਰਾਂਗੇ, ਤਾਂ ਜ਼ਰੂਰ ਇਹਨਾਂ ਦੇ ਸੁਪਨੇ ਤੇ ਨਾਲ ਤੁਹਾਡੇ ਸੁਪਨੇ ਵੀ ਪੂਰੇ ਹੋ ਸਕਦੇ ਆ। ਕਿਵੇਂ ਦੇ ਲੱਗੇ ਸਾਡੇ ਇੰਟਰਵਿਊ, ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਨਾ। ਬਹੁਤ ਬਹੁਤ ਧੰਨਵਾਦ।